ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ ਆ? ਇਹਦੀ ਭੈਣ ਦਾ ਮਾਰਿਆ ਛਿੱਕਾ ਇਹਦੀ ਦਾ। ਇਹ ਕਹਿੰਦਾ ਵੀ ਜਨਾਨੀਆਂ ਨੂੰ ਮੂਹਰੇ ਆਉਣ ਦਾ ਸਮਾਂ ਦਿਓ, ਮਤਲਬ ਇਹਨਾਂ ਦਾ ਸਮਾਂ ਆ ਗਿਆ ਜਨਾਨੀਆਂ ਦਾ। ਆਓ ਜਨਾਨੀਆਂ ਜੀ ਸਦਕੇ ਮੂਹਰੇ ਆਓ, ਜਿਹੜਾ ਚੰਗਾ ਕੰਮ ਕਰਦੀਆਂ, ਜਿਵੇਂ ਸਾਡੇ ਮੋਗੇ ਦੀ ਧੀ ਹਰਮਨ ਆ। ਤੇ ਤੇਰੀ ਜਨਾਨੀ, ਤੂੰ ਜਨਾਨੀਆਂ ਨੂੰ ਪਤਾ ਕਿਵੇਂ ਅੱਗੇ ਲੈ ਕੇ ਆਉਣਾ ਆ? ਮਾੜਾ ਚੈੱਕ ਕਰਿਓ ਕਿਰਾਂ। ਹਾਂਜੀ, ਕਰ ਲਿਆ ਚੈੱਕ? ਇਹ ਕਹਿੰਦਾ ਐਂ ਜਨਾਨੀਆਂ ਅੱਗੇ ਲਿਆਓ। ਜਿਹੜੀਆਂ ਜਨਾਨੀਆਂ ਅੱਗੇ ਲਿਆਉਣ ਦਾ ਨਾਰਾ ਨਾ, ਉਹ ਤੇਰੇ ਵਾਂਗੂ ਨਹੀਂਗਾ ਕਿ ਇੱਥੋਂ ਛਾਤੀ ਦਿਖਾਈ ਚੱਲੋ ਤੇ ਬਾਅਦ ਚ ਵੀਹ ਵੀਹ ਕਿੱਲੀਆਂ ਵੀਹ ਵੀਹ ਕਿੱਲੇ ਪੈਲੀ ਲਈ ਚੱਲੋ, ਉਹ ਵੀ ਟਿੱਬਿਆਂ ਦੇ ਵਿੱਚ, ਫਿਰ ਜਾਨੂੰ ਵਧਾਈਆਂ ਤੋਂ। ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਆ Noor Di Mummy ਵਰਗਿਆਂ ਦੇ ਵੀ ਫੈਨ ਹੈਗੇ ਆ। ਜੇ ਇਹਨਾਂ ਦੇ ਫੈਨ ਆ ਤੇ ਇੱਥੋਂ ਵੇਖ ਲਓ ਮਾਈਂਡ ਮੈਂਟੈਲਿਟੀ ਕਿੰਨੀ ਕੁ ਡਾਊਨ ਹੋਊਗੀ ਸਾਡੀ। ਪਤੰਦਰ ਆਪਦੀ ਵਹੁਟੀ ਆਟਾ ਗੁੰਨੀ ਜਾਂਦੀ, ਮੂਹਰੇ ਬੈਠਾ ਵੀਡੀਓ ਬਣਾਈ ਜਾਂਦਾ ਏ, ਉਹ ਵੀ ਆਏ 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 ਲੱਗੀ ਪਈ, ਇੱਥੋਂ ਸਭ ਕੁਝ ਹਲਾਈ ਜਾਂਦੀ ਹੈ। ਲਾਹਨਤ ਆ ਤੁਹਾਡੇ ਤੇ ਸਾਲਿਓ, ਡੁੱਬ ਕੇ ਮਰ ਜਾਓ ਡੁੱਬ ਕੇ। ਮੂਹਰੇ ਆ ਕੇ ਐਂ ਬਹਿ ਜਾਣਾ, ਜਨਾਨੀਆਂ ਦਾ ਟਾਈਮ ਆ ਗਿਆ, ਜਨਾਨੀਆਂ ਨੂੰ ਵੀ ਮੌਕਾ ਦਿਆ ਕਰੋ। ਓਏ ਇਹੋ ਜਿਹੀਆਂ ਜਨਾਨੀਆਂ ਤੋਂ ਹੱਥ ਬੰਨੇ ਓ ਭਰਾਵਾ। ਤੂੰ ਆਪਦੀ ਜਨਾਨੀ ਦਾ ਨਾ ਹਜੇ ਇੱਥੇ ਆਇਆ ਨਾ ਤੇ ਲਾ ਦਿਆ ਕਰ, ਤੂੰ ਤਾਂ ਬੇਸ਼ਰਮ ਹੋ ਗਿਆ, ਲਾ ਦਿਆ ਕਰ ਸਾਰਾ ਕੁਝ ਬਈ, ਕਿਉਂਕਿ ਤੂੰ ਹੁਣ ਜਦੋਂ ਬੇਸ਼ਰਮ ਹੋ ਹੀ ਗਿਆ, ਇਦੋਂ ਉੱਤੇ ਕੀ, ਇਦੋਂ ਬਾਅਦ ਤੈਨੂੰ ਸਾਡਾ ਕੋਈ ਨਿਹੰਗ ਸਿੰਘ ਵਧੀਆ ਠੋਕੂਗਾ ਤੇ ਭਰਾਵਾ ਖਹਿੜਾ ਛੁੱਟੂਗਾ। ਤੂੰ ਤਾਂ ਜਮਾਂ ਹੀ ਬੇੜਾ ਗਰਕ ਕਰੀ ਜਾਂਦਾ। ਮੈਂ ਤਾਂ ਸਮਝੀ ਜਾਂਦਾ ਸੀ ਤੈਨੂੰ ਕੋਈ ਮਾੜੀ ਮੋਟੀ ਪਤੰਦਰ ਅਕਲ ਹੋਊਗੀ। ਤੂੰ ਤਾਂ ਜਨਾਨੀ ਤੇਰੀ ਉੱਥੇ ਆਟਾ ਗੁੰਨੀ ਜਾਂਦੀ ਆ, ਉਹ ਉਹੋ ਜੀ ਬੋਡਲ ਕੱਟੀ ਜੀ ਉਹ ਆ, ਉਹਨੂੰ ਵੀ ਨਹੀਂ ਸ਼ਰਮ ਆਉਂਦੀ ਵੀ ਤੂੰ ਕੀ ਕਰੀ ਜਾਂਦੀ ਆ। ਤੂੰ ਹੀ ਕਹਿ ਦੇ ਵੀ ਬੇਇੱਜ਼ਤੀ ਤਾਂ ਮੇਰੀ ਹੋ ਰਹੀ, ਤੂੰ ਤਾਂ ਬੇਸ਼ਰਮਾ ਜਿਹਾ ਹਰ ਰੋਜ਼ ਮੂਹਰੇ ਬਹਿ ਜਾਂਦਾ ਕੈਮਰਾ ਲੈ ਕੇ, ਤੇ ਮੂਹਰੇ ਬਹਿ ਜੂ ਕੈਮਰਾ ਲੈ ਕੇ, ਜਦੋਂ ਹੀ ਉਹਦਾ ਕੋਈ ਆ ਬੋਡੀ ਦਾ ਪਾਰਟ ਦਿਸੂਗਾ ਕੱਢ ਲੂਗਾ ਕੈਮਰਾ। ਹਾਂਜੀ ਕੀ ਆ, ਕਦੇ ਦੁੱਧ ਦਾ ਗਲਾਸ ਲੈ ਕੇ ਨਾ ਉਹਦੀ ਚੈਸਟ ਦੇ ਕੋਲੇ ਕਰਕੇ ਉੱਤੋਂ ਕੈਮਰਾ ਵੀਡੀਓ। ਜਿਹੜੇ ਲੋਕ ਇਹਨਾਂ ਦੀ ਸਪੋਰਟ ਕਰਦੇ ਆ ਨਾ ਕਿ ਐਂ ਬਣਾਈ ਚੱਲੋ, ਆਹ ਲਾਹਨਤ ਆ ਸਾਲਿਓ ਤੁਹਾਡੇ ਤੇ ਵੀ। ਆਪਦਾ ਐਂ ਕਰਿਆ ਕਰੋ, ਆਹ ਜਿਹੜੀ ਮੈਂ ਵੀਡੀਓ ਚਲਾਈ ਸੀ ਨਾ ਵਿੱਚ, ਆਪਦੀ ਮਾਂ ਤੇ ਆਪਦੀ ਭੈਣ ਕੋਲੇ ਬਿਠਾਇਆ ਕਰੋ ਤੇ ਆਹ ਜਿਹੜੀ ਵੀਡੀਓ ਚਲਾਇਆ ਕਰੋ, ਵੇਖਿਆ ਕਰੋ ਨਿਆਰੇ ਨਾਲ Noor Di Mummy ਦੇਖਿਆ ਕਰੋ ਚੰਗਾ, ਆਪਦੀਆਂ ਧੀਆਂ ਭੈਣਾਂ ਕੋਲੇ ਬਿਠਾ ਕੇ। ਸਾਲੇ ਮੇਰੇ ਜੇ ਤੁਸੀਂ ਫੋਲੋ ਕਰਨੋਂ ਹਟ ਜਾਓ, ਜੇ ਤੁਸੀਂ ਇਹਨਾਂ ਨੂੰ ਵੇਖਣੋਂ ਹਟ ਜਾਓ ਤੇ ਇਹਨਾਂ ਦੀ ਕੀ ਜ਼ਰੂਰਤ ਆ? ਕਿਹੜੇ ਲੈਵਲ ਦਾ ਗੰਦ ਪਰੋਸ ਰਿਹਾ ਇਹ ਬੰਦਾ ਯਾਰ, ਕੀ ਕੀ ਇਹਦਾ ਨਾਂ ਪਤਾ ਨਹੀਂ, ਨੂਰ ਦਾ ਪਾਪਾ ਹੈਪੀ ਇਹਦਾ ਨਾਂ ਕਿ ਕਿਹਦਾ ਨਾਂ ਗਾ, ਆਈਡੀ ਇਹਨਾਂ ਦੀ ਆ। ਤੇ ਮੈਂ ਤਾਂ ਜਦੋਂ ਆਹ ਵੀਡੀਓ ਵੇਖੀ ਮੈਨੂੰ ਤਾਂ ਯਾਰ ਕਈ ਵਾਰ ਬੰਦਾ ਨਾਰਮਲੀ ਯਾਰ ਰੈਂਡਮਲੀ ਘਰਦਿਆਂ ਕੋਲੇ ਬੈਠਾ ਹੁੰਦਾ, ਇਹ ਪਤੰਦਰ ਦੋ ਸ਼ਬਦ ਦੀਆਂ ਗੱਲਾਂ ਤੂੰ ਕਿਉਂ ਨਹੀਂ ਕਰਦਾ ਤੂੰ ਓਏ? ਤੂੰ ਜਦੋਂ ਚੈਸਟ ਦੇ ਕੋਲੇ ਦੁੱਧ ਦਾ ਗਲਾਸ ਲੈ ਜਾਂਦਾ ਤੇ ਉੱਥੇ ਜਾ ਕੇ ਕਹਿਣਾ ਲਓ ਅੱਜ ਦੁੱਧ ਪੀਣਾ, ਐਂ ਕਰਨਾ, ਯੋ ਕਰਨਾ, ਜਦੋਂ ਤੈਨੂੰ ਪਤਾ ਵੀ ਉਧਰ ਨੂੰ ਗੱਲ ਆਉਂਦੀ ਉਦੋਂ ਇੱਕ ਨੰਬਰ 'ਚ ਕਰ ਦੋ ਤੇ ਨਹੀਂ ਫਿਰ ਜਨਤਾ ਤਾਂ ਜਿਹੜੀ ਠਰਕ ਭੋਰੀ ਜਾਂਦੀ ਆ। ਸਾਲੇ ਨੂੰ ਇਹ ਸ਼ਰਮ ਨਹੀਂ ਆਉਂਦੀ ਕਿ ਜਿੰਨੀ ਪੰਜਾਬ ਦੀ ਜਨਤਾ ਮੇਰੀ ਵਹੁਟੀ ਤੇ ਠਰਕ ਭੋਰਦੀ ਪਈ ਆ। ਕਿੱਡਾ ਲਾਹਣਤੀ ਬੰਦਾ ਹੋਊਗਾ ਜਿਹੜਾ ਇਹ ਜਿਹੜੇ ਦਿਮਾਗ 'ਚ ਇਹ ਹੋਊਗਾ ਕਿ ਮੇਰੀ ਵਹੁਟੀ ਨੂੰ ਕਿਹੜਾ ਫੋਨ ਵੇਚਦੀ ਕੱਢ ਲੈਣਗੇ, ਮੈਂ ਆਪਦੀ ਵਹੁਟੀ ਦੀ ਚੈਸਟ, ਆਪਦੀ ਵਹੁਟੀ ਦੀਆਂ ਚੀਜ਼ਾਂ ਦਿਖਾਈ ਜਾਂਦਾ। ਤੇ ਕਿੱਡਾ ਬੇਸ਼ਰਮ, ਕਿੱਡਾ ਘਟੀਆ ਨਖਿੱਧ ਬੰਦਾ ਹੋਊਗਾ ਜਿਹਦੀ ਵਹੁਟੀ ਸਾਹਮਣੇ ਆਟਾ ਗੁੰਨੀ ਜਾਂਦੀ ਹੈ, ਉਹਦੀ ਸਾਰਾ ਇੱਥੋਂ ਬੋਡੀ ਸਟਰਕਚਰ ਹਿੱਲੀ ਜਾਂਦਾ, ਜਨਤਾ ਜਨਤਾ ਠਰਕ ਭੋਰੀ ਜਾਂਦੀ ਹੈ ਤੇ ਇਹਨੂੰ ਲਾਹਣਤ ਕੇ ਇਹਨੂੰ ਆਟਾ ਗੁੰਨੀ ਜਾਂਦੀ ਆ। ਚਲ ਸਾਲਾ ਨਾ ਹੋਵੇ ਤਾਂ ਆਟਾ ਗੁੰਨੀ ਜਾਂਦੀ ਦਾ ਕੋਈ ਸ਼ਰਮ ਕਰ ਲਾ। ਕੱਲ੍ਹ ਨੂੰ ਤੇਰੇ ਜਵਾਕ ਵੱਡੇ ਹੋਣਗੇ, ਜਦੋਂ ਇਹੋ ਜਿਹੀਆਂ ਰੀਲਾਂ ਤੇ ਕੱਲ੍ਹ ਨੂੰ ਤੂੰ ਟਰੋਲ ਹੋਊਗਾ ਤੇ ਕੀ ਕਹੂੰਗਾ, ਤੇਰੀ ਮੰਮੀ ਕੀ ਕੰਮ ਕਰਦੀ ਹੁੰਦੀ ਸੀ?
ਵੀ ਤੇਰੀ ਮੰਮੀ ਆਟਾ ਗੁੰਨਦੀ ਹੁੰਦੀ ਸੀ, ਬੋਡੀ ਸਟਰਕਚਰ ਹਿਲਦਾ ਹੁੰਦਾ ਸੀ ਤੇ ਮੈਂ ਵੀਡੀਓ ਬਣਾਉਂਦਾ ਹੁੰਦਾ ਸੀ। ਇਹ ਗੱਲ ਕਿਹਾ ਕਰੂੰਗਾ ਕੱਲ੍ਹ ਨੂੰ ਤੁਹਾਡੇ ਜਵਾਕਾਂ ਨੂੰ ਜਦੋਂ ਵੱਡੇ ਹੋ ਜਾਣਗੇ। ਸਾਲਿਆ, ਕੋਈ ਸ਼ਰਮ ਕਰ। ਜੇ ਤੈਨੂੰ ਚਾਰ ਡਾਲਰ, ਚਾਰ ਤੈਨੂੰ ਪ੍ਰਮੋਸ਼ਨਾਂ ਹੁੰਦੀਆਂ, ਚਾਰ ਪੈਸੇ ਲੈ ਕੇ ਤੂੰ ਵੀਹ ਕਿੱਲੇ ਟਿੱਬਿਆਂ ਦੇ ਵਿੱਚ ਪੈਲੀ ਲੈ ਲਈ ਆ ਤੇ ਉੱਥੇ ਜਾ ਕੇ ਖੂਹ ਪੱਟ ਦੇ ਉੱਤੋਂ ਕਿਸੇ ਨੂੰ ਘਰੇ ਮਿੱਟੀ ਪਾ ਦੋ, ਤੈਨੂੰ ਦੱਬ ਦੇਣ ਉੱਥੇ ਹੀ ਸਾਲਿਆ, ਜਿਹੜੀ ਤੇਰੀ ਸੋਚ ਆ। ਆਪਦੀ ਜਨਾਨੀ ਨੂੰ ਇੱਥੇ ਤੂੰ ਮਿਊਜ਼ੀਅਮ ਬਣਾ ਦੇ ਇਹਦੇ ਨਾਂ ਦਾ, ਇਹਦੀਆਂ ਫੋਟੋਆਂ ਨਾ ਪੁਰਾਣੀਆਂ ਚਰਾਣੀਆਂ ਸਾਰੀਆਂ ਕੱਢ ਕੇ ਲਾ ਦੇ ਵੀ ਦੋ ਹਜ਼ਾਰ ਤੇਈ 'ਚ ਮੇਰੀ ਜਨਾਨੀ ਆਏ ਸੀ, ਦੋ ਹਜ਼ਾਰ ਚੌਵੀ 'ਚ ਆਏ ਸੀ, ਦੋ ਹਜ਼ਾਰ ਪੱਚੀ 'ਚ ਆਏ, ਦੋ ਹਜ਼ਾਰ ਛੱਬੀ 'ਚ ਆਏ। ਲਾਹਣਤਾ ਸਾਲਿਆ ਤੇਰੇ ਤੇ ਚੱਪਣੀ 'ਚ ਐਂ ਕਰਕੇ ਨਾ ਇੱਥੇ ਨਹੀਂ ਮਰਨਾ। ਬਸ ਤੂੰ ਆਈ ਆ, ਜਿਹੜੀ ਤੂੰ ਵੀਹ ਕਿੱਲੇ ਪੈਲੀ ਲਈ ਆ ਨਾ, ਉਹਦੇ ਵਿੱਚ ਇੱਕ ਟੋਆ ਪੱਟ ਦੇ ਸਾਲਿਆ, ਵਿੱਚ ਦੱਬ ਜਾ ਉਹਦੇ ਤੂੰ, ਜਿਹੜੇ ਤੇਰੇ ਲੱਛਣ ਆ। ਲਾਹਣਤੀ ਬੰਦਾ।